ਚਲੋ ਦੋਸਤੋ, ਅੱਜ ਆਪਾਂ ਅੰਦਰ ਦੀ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਅੰਦਰ ਦੀ ਖੋਜ ਕਰਦੇ ਹਾਂ। ਅੱਜ ਅੱਜ ਦੀ ਕਹਾਣੀ ਹੈ ਆਤਮਾ ਦੀ। ਚਲੋ ਸ਼ੁਰੂ ਕਰੀਏ। ਬਾਰਾਂ ਨਾ ਬਾਰਾਂ ਬੰਦੇ ਹੁੰਦੇ ਆ ਯਾਤਰੀ। ਉਹ ਕੀ ਕਰਦੇ ਹੈਗੇ, ਇੱਕ ਪਿੰਡ 'ਚੋਂ ਦੂਜੇ ਪਿੰਡ ਦੂਜੇ ਪਿੰਡ 'ਚ ਕੰਮ ਕਰਨ ਜਾਂਦੇ ਹੁੰਦੇ ਆ ਅਤੇ ਰਾਹ ਵਿੱਚ ਇੱਕ ਨਦੀ ਆਉਂਦੀ ਹੁੰਦੀ ਆ ਅਤੇ ਥੋੜ੍ਹੀ ਡੂੰਘੀ ਹੁੰਦੀ ਹੈਗੀ। ਉਹ ਕਹਿੰਦੇ ਆਪਾਂ ਕਿਵੇਂ ਪਾਰ ਕਰੀਏ, ਹੈ ਨਾ, ਜੇ ਮਤਲਬ ਐਵੇਂ ਤਾਂ ਰੁੜ ਜਾਂਗੇ ਪਾਣੀ ਦੇ ਵਹਾਅ ਕਰਕੇ। ਇੱਕ ਨੇ ਚਲੋ ਥੋੜ੍ਹਾ ਜਿਹਾ ਹਿੰਮਤ ਕੀਤੀ, ਕਹਿੰਦਾ ਕਿ ਆਪਾਂ ਐਵੇਂ ਕਰਦੇ ਹਾਂ, ਆਪਾਂ ਸਾਰੇ ਇੱਕ ਦੂਜੇ ਦੀ ਬਾਂਹ ਫੜ ਕੇ ਇਕੱਠੇ ਹੋ ਕੇ ਕੱਢ ਅੱਗੇ ਚੱਲਦੇ ਆਂਗੇ, ਕਿਸੇ ਕੋਈ ਬਾਂਹ ਨਾ ਛੱਡਿਓ। ਚਲੋ ਜੀ, ਸਾਰੇ ਬਾਰਾਂ ਦੇ ਬਾਰਾਂ ਹੈ ਨਾ ਇੱਕ ਦੂਜੇ ਦੀ ਬਾਂਹ ਫੜ ਕੇ ਤਕੜੀ ਜੋਟੀ ਬਣਾ ਕੇ ਉਹ ਟੱਪ ਗਏ। ਅਤੇ ਹੁਣ ਜਦੋਂ ਉੱਧਰ ਗਏ ਤਾਂ ਉੱਥੇ ਜਦੋਂ ਪਹੁੰਚੇ, ਅਗਲੇ ਕਿਨਾਰੇ 'ਤੇ ਪਹੁੰਚੇ ਦੂਜੇ ਪਾਸੇ, ਤਾਂ ਉਹ ਕਹਿੰਦੇ ਕੀ ਆਪਾਂ ਸਾਰੇ ਪੂਰੇ ਆਂਗੇ? ਜਿਹਨੇ ਰਾਏ ਦਿੱਤੀ ਸੀਗੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲਦੇ ਆਂਗੇ, ਉਹਨੂੰ ਮੋਢੀ ਬਣਾ ਤਾ ਵੀ ਤੂੰ ਸਿਆਣਾ ਲੱਗਦਾ ਗਾ, ਤੂੰ ਹੀ ਗਿਣ ਸਾਰਿਆਂ ਨੂੰ। ਹੁਣ ਜਦੋਂ ਉਹ ਗਿਣਨ ਲੱਗਿਆ ਤਾਂ ਉਹਨੇ ਗਿਣੇ ਇੱਕ, ਦੋ, ਤਿੰਨ, ਐਵੇਂ ਕਰਕੇ ਗਿਆਰਾਂ ਗਿਣ ਲਏ। ਆਪਦੇ ਆਪ ਨੂੰ ਗਿਣਨਾ ਭੁੱਲ ਗਿਆ, ਹੈ ਨਾ, ਘਬਰਾ ਗਿਆ ਉਹ। ਫਿਰ ਦੂਜੇ ਨੂੰ ਆਖਿਆ ਵੀ ਚੱਲ ਤੂੰ ਗਿਣ ਲੈ। ਉਹਨੇ ਵੀ ਸੇਮ ਮੂਰਖਤਾ ਕੀਤੀ, ਉਹਨੇ ਵੀ ਸਾਰਿਆਂ ਨੂੰ ਗਿਆਰਾਂ ਦੇ ਗਿਆਰਾਂ ਦੇ ਗਿਣ ਲਏ, ਪਰ ਆਪਦੇ ਆਪ ਨੂੰ ਗਿਣਨਾ ਭੁੱਲ ਗਿਆ। ਐਵੇਂ ਕਰਦੇ ਕਰਦੇ ਹੈ ਨਾ ਸਾਰਿਆਂ ਨੇ ਗਿਣ ਲਏ। ਸਾਰੇ ਆਪਦੇ ਆਪ ਨੂੰ ਗਿਆਰਾਂ, ਸਾਰੇ ਗਿਆਰਾਂ ਗਿਣ ਲਿਆ ਕਰਨ, ਆਪਦੇ ਆਪ ਨੂੰ ਨਾ ਗਿਣਿਆ ਕਰਨ। ਅਤੇ ਉੱਥੇ ਨਾ ਇੱਕ ਰਾਹ 'ਚ ਰਾਹਗੀਰ ਜਾਈ ਜਾਂਦਾ ਸੀਗਾ। ਇਹਨਾਂ ਨੇ ਬਿਲਕਣਾ ਸ਼ੁਰੂ ਕਰਤਾ, ਰੋਣਾ ਸ਼ੁਰੂ ਕਰਤਾ ਵੀ ਆਪਣਾ ਇੱਕ ਬੰਦਾ ਆਪਣਾ ਇੱਕ ਬੰਦਾ ਰਹਿ ਗਿਆ। ਐ ਨਹੀਂ ਪਤਾ ਕਿਹੜਾ ਰਹਿ ਗਿਆ, ਪਰ ਇਹ ਰੋਣ ਲੱਗ ਗਏ, ਹੈ ਨਾ, ਵੀ ਮਤਲਬ ਸੋਗ ਮਨਾਉਣ ਲੱਗ ਗਏ ਵੀ ਆਹ ਤਾਂ ਕੰਮ ਖਰਾਬ ਹੋ ਗਿਆ, ਹੈ ਨਹੀਂ ਪਤਾ ਕੌਣ ਆ, ਪਰ ਇੱਕ ਬੰਦਾ ਰਹਿ ਗਿਆ, ਅਸੀਂ ਘੱਟ ਗਏ, ਅਸੀਂ ਘੱਟ ਗਏ। ਕੋਈ ਰਾਹਗੀਰ ਜਾਈ ਜਾਂਦਾ ਸੀਗਾ ਅਤੇ ਉਹਨੇ ਆਉਂਦੇ ਹੀ ਗਿਣ ਲਏ, ਹੈ ਨਾ, ਵੀ ਆਹ ਬਾਰਾਂ ਜਣੇ ਹੈਗੇ, ਜਿਵੇਂ ਆਪਾਂ ਵੀ ਗਿਣ ਲੈਂਦੇ ਹੁੰਦੇ ਹਾਂ ਵੀ ਜਾਂਦੇ ਜਾਂਦੇ ਵੀ ਤਾਂ ਬਾਰਾਂ ਜਣੇ ਹੈਗੇ ਇੱਦਾਂ। ਅਤੇ ਅਤੇ ਉਹਨਾਂ ਨੇ ਪੁੱਛਿਆ ਕਾਰਨ ਵੀ ਕੀ ਹੋ ਗਿਆ, ਤੁਸੀਂ ਰੋਈ ਕਾਹਤੋਂ ਜਾਂਦੇ ਹੋਗੇ? ਉਹ ਕਹਿੰਦਾ ਅਸੀਂ ਵੀ ਬਾਰਾਂ ਜਣੇ ਆਏ ਸੀਗੇ, ਅਸੀਂ ਗਿਆਰਾਂ ਗੇ। ਕਹਿੰਦਾ ਜੇ ਮੈਂ ਤੁਹਾਨੂੰ ਬਾਰਾਂ ਕਰਦਾ ਤਾਂ ਤੁਸੀਂ ਮੈਨੂੰ ਰੱਬ ਮੰਨ ਲਓਗੇ? ਅਤੇ ਉਹ ਖੁਸ਼ ਹੋ ਗਏ, ਹੈ ਨਾ, ਵੀ ਠੀਕ ਹੈ। ਅਤੇ ਅਤੇ ਉਹਨੇ ਐਂ ਆਖਿਆ ਵੀ ਤੁਸੀਂ ਸਾਰੇ ਲਿਟ ਜਾਓ, ਹੈ ਨਾ। ਕਹਿੰਦਾ ਮੈਂ ਤੁਹਾਡੇ ਥੋੜ੍ਹੀ ਜਿਹੀ ਚੱਪਲ ਮਾਰੂੰਗਾ ਜਾਂ ਕੁਛ ਮਾਰੂੰਗਾ, ਬਸ ਤੁਸੀਂ ਆਪਦੀ ਗਿਣਤੀ ਕਰਦੇ ਰਹੋ, ਆਪਦੇ ਆਪ ਦੀ ਗਿਣਤੀ ਬੋਲੀ ਜਾਇਓ। ਐਵੇਂ ਕਰਕੇ, ਹੈ ਨਾ, ਪਹਿਲੇ ਦੇ ਮਾਰੀ, ਉਹਨੇ ਇੱਕ ਬੋਲਿਆ, ਦੂਜੇ ਦੇ ਮਾਰੀ ਉਹਨੇ ਦੋ, ਤੀਜੇ ਦੇ ਤਿੰਨ, ਐਵੇਂ ਕਰਕੇ ਬਾਰਾਂ ਪੂਰੇ ਹੋ ਗਏ। ਅਤੇ ਉਹਨੇ ਨਾ ਮਤਲਬ ਉਹਨਾਂ ਨੇ ਕਹਿੰਦੇ ਤੂੰ ਤਾਂ ਬਾਰਾਂ ਦੇ ਬਾਰਾਂ, ਕਹਿੰਦੇ ਤੁਸੀਂ ਤਾਂ ਸਾਡੇ ਵਾਸਤੇ ਸੱਚੀ ਭਗਵਾਨ ਹੋ, ਤੁਸੀਂ ਰੱਬ ਦਾ ਰੂਪ ਬਣ ਕੇ ਆਏ ਹੋਗੇ, ਹੈ ਨਾ। ਅਤੇ ਆਪਾਂ ਵੀ ਦੁਨੀਆ ਵਿੱਚ ਆਹੀ ਗਲਤੀ ਕਰਦੇ ਹੁੰਦੇ ਹਾਂ, ਕੋਈ ਮਾੜੀ ਜਿਹੀ ਗੱਲ ਕਰਦੇ ਆਪਣੇ ਲਈ ਜਾਂ ਆਪਣਾ ਉਹ ਵੀ ਕੁਛ ਮਤਲਬ ਆਪਣੀ ਮੂਰਖਤਾ ਕਰਕੇ ਜਿਹੜਾ ਆਪਣਾ ਪਰਦਾ ਪਿਆ ਹੋਇਆ ਹੈਗਾ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰ ਲਏ, ਆਪਾਂ ਉਹਨੂੰ ਮਿੰਟਾਂ 'ਚ ਹੀ ਰੱਬ ਬਣਾ ਦਿੰਦੇ ਹੁੰਦੇ ਹੈਗੇ। ਦਰਅਸਲ ਇਹ ਬਾਰਾਂ ਯਾਤਰੀ ਕੋਈ ਹੋਰ ਨਹੀਂ, ਇਹ ਆਪਣੇ ਅੰਦਰ ਦੀ ਗੱਲ ਹੈਗੀ। ਬਾਰਾਂ ਯਾਤਰੀ ਕਿਹੜੇ ਕਿਹੜੇ ਹੈਗੇ? ਪੰਜ ਤਾਂ ਹੈਗੇ ਹੈਗੇ ਗਿਆਨ ਇੰਦਰੇ, ਕੰਨ, ਅੱਖ, ਨੱਕ, ਜੀਭ ਅਤੇ ਆਪਣੀ ਸਕਿੰਨ, ਆਪਣਾ ਆਪਣੀ ਚਮੜੀ। ਅਤੇ ਪੰਜ ਕਰਮ ਇੰਦਰੀ ਕਿਹੜੇ ਕਿਹੜੇ ਹੈਗੇ? ਹੱਥ, ਪੈਰ, ਹੈ ਨਾ, ਅਤੇ ਤਿੰਨ ਹੋਰ ਸੀਗੇ। ਹੱਥ, ਪੈਰ, ਮਲ ਮੂਤਰ ਤਿਆਗਣਾ, ਪਾਇਓ, ਅਤੇ ਇੱਕ ਜਿੱਥੋਂ ਜਨਮ ਦਿੰਦੀ ਹੈਗੀ, ਜਨਮ ਦੇਣ ਵਾਲਾ, ਅਤੇ ਇੱਕ ਹੋਰ ਸੀਗਾ। ਪੰਜ ਕਰਮ ਇੰਦਰੀ ਹੈਗੇ, ਭੁੱਲ ਗਿਆ ਯਾਰ ਮੈਂ, ਚਲੋ। ਅਤੇ ਪੰਜ ਕਰਮ ਇੰਦਰੀਆ, ਪੰਜ ਗਿਆਨ ਇੰਦਰੀਆ ਅਤੇ ਗਿਆਰ੍ਹਵਾਂ ਮਨ। ਆਪਾਂ ਗਿਆਰ੍ਹਵੇਂ ਦੇ ਪਿੱਛੇ ਲੱਗ ਜਾਂਦੇ ਹੈਗੇ, ਗਿਆਰ੍ਹਵੇਂ ਕਰਕੇ ਹੀ ਆਪਾਂ ਸਾਰਾ ਕੁਛ ਕਰਦੇ ਰਹਿੰਦੇ ਹਾਂ। ਅਤੇ ਫਿਰ ਜਦੋਂ ਅਤੇ ਬਾਰ੍ਹਵਾਂ ਕਿਹੜਾ ਹੈਗਾ ਜਿਹਨੂੰ ਲੱਭਣਾ ਗਾ, ਜਿਹਨੂੰ ਆਪਾਂ ਭੁਲਾਈ ਬੈਠੇ ਹੈਗੇ, ਉਹ ਕੌਣ ਆ? ਉਹ ਹੈਗੀ ਆਪਣੀ ਆਤਮਾ ਦੋਸਤੋ। ਸਾਰਾ ਕੁਛ ਸਾਰਾ ਕੁਛ ਏ ਟੂ ਜ਼ੈਡ ਬਸ ਆਪਦੇ ਮਨ ਪਿੱਛੇ, ਮਨ ਨੂੰ ਖੁਸ਼ ਕਰਨ ਵਾਸਤੇ ਮਨ ਦੇ ਪਿੱਛੇ ਲੱਗ ਕੇ ਕਰੀ ਜਾਂਦੇ ਹੈਗੇ, ਪਰ ਜਿਹਨੂੰ ਲੱਭਣਾ ਗਾ, ਜਿਹਦੇ ਜਿਹਨੂੰ ਖੁਸ਼ੀ ਦੇਣੀ ਆ, ਉਹਨੂੰ ਆਪਾਂ ਭੁੱਲੇ ਬੈਠੇ ਹੈਗੇ, ਆਪਣੀ ਆਤਮਾ ਨੂੰ। ਅਤੇ ਉਹਨੂੰ ਅਗਰ ਆਤਮਾ ਦੀ ਗੱਲ ਕਰੀਏ ਆਤਮਾ ਦੀ ਗੱਲ ਕਰੀਏ ਤਾਂ ਆਤਮਾ ਨੂੰ ਹੀ ਤਾਂ ਲੱਭਣ ਆਏ ਹਾਂ ਆਪਾਂ। ਜਦੋਂ ਆਪਾਂ ਨੂੰ ਬਾਰ੍ਹਵੇਂ, ਮਤਲਬ ਬਾਰ੍ਹਵੇਂ ਯਾਤਰੀ, ਮਤਲਬ ਆਤਮਾ ਦਾ ਗਿਆਨ ਹੋ ਗਿਆ, ਉਦੋਂ ਹੀ ਆਪਾਂ ਪੂਰਨ ਹੋ ਗਏ। ਉਦੋਂ ਹੀ ਆਪਾਂ ਨੂੰ ਆਪਣਾ ਗਿਆਨ ਹੋ ਗਿਆ ਕਿ ਹਾਂ, ਕੀ ਆ ਆਤਮਾ ਅੰਸ਼ ਆ, ਆਪਾਂ ਜੋਤ ਰੂਪ ਆਂਗੇ ਨਾਨਕ ਦੀ। ਔਰ ਜਿਹੜਾ ਇੰਦਰਾ ਇੱਕ ਮੈਂ ਭੁੱਲ ਗਿਆ ਸੀ ਨਾ, ਉਹ ਸੀ ਬੋਲਣਾ। ਪੰਜ ਕਰਮ ਇੰਦਰੇ ਕਿਹੜੇ ਹੈਗੇ? ਚੱਲਣਾ, ਹੱਥਾਂ ਹੱਥ ਹੱਥਾਂ ਨਾਲ ਕੰਮ ਕਰਨਾ, ਬੋਲਣਾ ਅਤੇ ਜਨਮ ਦੇਣ ਵਾਲੀ, ਅਤੇ ਪੰਜਵਾਂ ਹੈਗਾ ਗਾ ਮਲ ਮੂਤਰ ਤਿਆਗਣਾ। ਇਹ ਪੰਜ ਕਰਮ ਇੰਦਰੇ ਹੈਗੇ। ਤਾਂ ਦੋਸਤੋ, ਆਤਮਾ ਦੀ ਖੋਜ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ। ਇਕੱਲਾ ਮਨ ਹੀ ਨਹੀਂ ਹੈਗਾ ਜਿਹੜਾ ਸਾਰਾ ਕੁਛ ਕਰਦਾ ਗਾ। ਆਤਮਾ ਦੀ ਖੁਰਾਕ ਵੀ ਦਿਓ ਆਤਮਾ ਨੂੰ, ਆਤਮਾ ਦਾ ਵੀ ਖਿਆਲ ਰੱਖੋ। ਜਿਹੜੀ ਤੁਹਾਡੀ ਅੰਦਰ ਦੀ ਆਵਾਜ਼ ਹੁੰਦੀ ਹੈ ਨਾ, ਤੁਹਾਡੇ ਗਲਤ ਕਰਨ 'ਤੇ ਜਿਹੜੀ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਵੀ ਤੁਸੀਂ ਗਲਤ ਹੋ, ਸਹੀ ਹੋ, ਉਹ ਉਹ ਤੁਹਾਡੀ ਆਤਮਾ ਹੀ ਹੁੰਦੀ ਹੈਗੀ। ਮਨ ਤੁਹਾਨੂੰ ਐਵੇਂ ਨਹੀਂ ਦੱਸਦਾ ਹੁੰਦਾ ਕਿ ਤੁਸੀਂ ਗਲਤ ਸਹੀ ਹੋ। ਅੰਦਰੋਂ ਆਵਾਜ਼ ਆਈ ਤੁਸੀਂ ਗਲਤ, ਛੋਟੀ ਜਿਹੀ ਗੱਲ ਵੀ ਕਿਉਂ ਨਾ ਹੋਵੇ, ਉੱਥੇ ਗਲਤ ਹੈ। ਆਤਮਾ ਦੀ ਆਵਾਜ਼ ਸੁਣਨ ਦੀ, ਪਛਾਣਨ ਦੀ, ਉਹਨੂੰ ਖੋਜਣ ਦੀ ਕੋਸ਼ਿਸ਼ ਕਰੋ, ਮਿਲੂਗਾ ਜ਼ਰੂਰ। ਆਤਮਾ ਨੂੰ ਖੋਜ ਲਿਆ ਨਾ, ਪਰਮਾਤਮਾ ਜੀ ਨਾਲ ਹੀ ਮਿਲ ਜਾਣਗੇ। ਅਗਲੀ ਕਹਾਣੀ, ਇਹ ਕਹਾਣੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟਾਂ ਵਿੱਚ, ਤੁਹਾਡੀ ਆਪਣੀ ਰਾਏ ਵੀ ਦੱਸਿਓ। ਕੁਛ ਸੁਧਾਰ ਕਰਨਾ ਹੋਵੇ, ਵਧੀਆ ਤੁਹਾਡੀ ਕੋਈ ਕਹਾਣੀ ਹੋਵੇ, ਸਾਨੂੰ ਕਮੈਂਟ ਵਿੱਚ ਦੱਸਿਓ, ਅਸੀਂ ਬੋਲ ਕੇ ਜ਼ਰੂਰ ਸ਼ੇਅਰ ਕਰ ਦਾਂਗੇ। ਹੋਰ ਜਿੱਦਾਂ ਦਾ ਵੀ ਤੁਹਾਨੂੰ ਕੁਛ ਚਾਹੀਦਾ ਸਾਡੇ ਵੱਲੋਂ, ਅਸੀਂ ਤੁਹਾਨੂੰ ਦੇਣ ਲਈ ਹਾਜ਼ਰ ਹਾਂ ਦੋਸਤੋ। ਧੰਨਵਾਦ।